ਕੋਲ ਦੇਖੋ ਜੀ, ਸੈਟਰਡੇ ਨੂੰ ਇੱਕ ਮੈਸੇਜ ਆਇਆ ਤੇ ਅਸੀਂ ਆਪਣਾ ਗਰੁੱਪਾਂ ਦੇ ਵਿੱਚ ਸਾਰੇ ਮੈਸੇਜ ਕਰਤਾ ਆਪਣੇ, ਅਸੀਂ ਸਾਰੇ ਐਮਸੀਆਂ ਨੇ ਵੀ ਬਈ ਇੱਦਾਂ ਵੀ ਗਮਾਡਾ ਦਾ ਆਰਡਰ ਆਇਆ ਵੀ ਪਹਿਲਾਂ ਵੀ ਮਤਲਬ ਉਹਦੇ 'ਚ ਇਹ ਨਹੀਂ ਲਿਖਿਆ ਹੋਇਆ ਵੀ 15 ਦਿਨ ਦਾ ਟਾਈਮ, ਕੁਛ ਨਹੀਂ, ਟਾਈਮ ਬੋਰਡ ਨਹੀਂ ਦਿੱਤਾ ਹੋਇਆ ਇਹਨਾਂ ਨੇ। ਸੈਟਰਡੇ ਅਸੀਂ ਗਰੁੱਪਾਂ 'ਚ ਪਾਇਆ, ਕੱਲ੍ਹ ਆ ਕੇ ਰਾਤ ਨੂੰ ਇਹਨਾਂ ਨੇ ਤੋੜਨਾ ਸ਼ੁਰੂ ਕਰਤਾ ਤੇ ਪਬਲਿਕ ਦੇ ਸਾਨੂੰ ਫੋਨ ਆਣੇ ਸ਼ੁਰੂ ਹੋ ਗਏ ਤੇ ਪਬਲਿਕ ਸਾਨੂੰ ਇਹ ਕਹਿ ਰਹੀ ਹੈ ਵੀ ਸਾਨੂੰ 15 ਦਿਨ ਦਾ ਐਟਲੀਸਟ। ਅਸੀਂ ਵੀ ਕਹਿ ਰਹੇ ਹਾਂ, ਅਸੀਂ ਵੀ ਮਾਨਯੋਗ ਹਾਈ ਕੋਰਟ ਦਾ ਰਿਸਪੈਕਟ ਕਰਦੇ ਆ ਤੇ ਇਹ ਮਤਲਬ ਗਮਾਡਾ ਨੂੰ ਚਾਹੀਦਾ ਸੀਗਾ ਵੀ 15 ਦਿਨ ਦਾ ਨੋਟਿਸ ਤਾਂ ਦਿੰਦੇ। ਹੁਣ ਆ ਦੇਖੋ, ਆ ਆਂਟੀ ਤੁਹਾਡੇ ਸਾਹਮਣੇ ਖੜੇ ਸੀਗੇ, ਉਹ ਕਹਿੰਦੇ ਆ ਤੋੜ ਕੇ ਚਲੇ ਗਏ। ਜੇ ਸਾਨੂੰ ਤੁਸੀਂ ਮੈਡਮ ਦੱਸਦੇ, ਅਸੀਂ ਆਪ ਹੀ ਪਿੱਛੇ ਕਰ ਲੈਂਦੇ। ਵੀ ਪਬਲਿਕ ਨੂੰ ਅਸੀਂ ਇਹ ਰਿਕੁਐਸਟ ਕਰ ਰਹੇ ਵੀ 15 ਦਿਨ ਦਾ ਟਾਈਮ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਆਪ ਆਪਣੀਆਂ ਗਰਿੱਲਾਂ ਸਾਈਡ ਤੇ ਕਰ ਲੈਣ। ਤੇ ਮੈਨੂੰ ਫੋਨ ਆ ਰਹੇ ਤੇ ਮੈਂ ਕਹਿ ਰਹੀ ਹਾਂ ਵੀ ਭਾਈ ਕਰੋ ਸਾਈਡ ਤੇ, ਉਹ ਕਰ ਵੀ ਰਹੇ ਹੈ, ਲੋਕ ਕਰ ਰਹੇ ਹੈ, ਇਹੋ ਜਿਹੀ ਗੱਲ ਨਹੀਂ ਹੈ। ਪਰ ਇੱਕ ਗੱਲ ਇਹ ਵੀ ਹੈ ਵੀ ਮੇਰੇ ਚਾਰ ਫੇਸ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਤੇ ਇਹ ਡਰਾਈਵ ਸ਼ੁਰੂ ਕਰਨੀ ਸੀਗੀ ਜਾਂ ਤਾਂ 11 ਫੇਸ ਤੋਂ ਕਰਦੇ, ਇੱਕ ਫੇਸ ਤੋਂ ਸ਼ੁਰੂ ਕਰਦੇ, ਸਿੱਧਾ ਲਿਆ ਕੇ ਚਾਰ ਫੇਸ ਹੀ ਟਾਰਗੇਟ ਕੀਤਾ ਗਿਆ। ਤੇ
ਸਾਹਿਬ, 1 ਲੱਖ ਤੋਂ ਉਹਨਾਂ ਨੇ ਕਾਰਵਾਈ ਜਿਹੜੀ ਆਰੰਭ ਕਰਤੀ, ਸਵੇਰ ਦੀ ਕਾਰਵਾਈ ਚੱਲੀ ਹੈ। ਬਹੁਤ ਸਾਰੇ ਲੋਕਾਂ ਨੇ ਹਾਲੇ ਤੱਕ ਇੰਨਾ ਵਿਰੋਧ ਵੀ ਨਹੀਂ ਕੀਤਾ, ਪਰ ਉਹ ਬਹੁਤ ਸਾਰੇ ਜਗ੍ਹਾ ਜਿਹੜਾ ਛੱਡ ਵੀ ਦਿੱਤੀਆਂ, ਜਿਹੜੇ ਕੋਈ ਵੱਡੇ ਅਫਸਰ ਨੇ ਉਹਨਾਂ ਦੇ ਕਾਰਵਾਈ ਨਹੀਂ ਕੀਤੀ।
ਦੇਖੋ, ਅਫਸਰਸ਼ਾਹੀ ਤੋਂ ਤਾਂ ਇਹ ਡਿਪਾਰਟਮੈਂਟ ਹਮੇਸ਼ਾ ਡਰਦੇ ਹੀ ਰਹੇ ਹੈ। ਇਹ ਕਾਰਵਾਈ ਇਹਨਾਂ ਨੇ ਕੱਲ ਰਾਤ ਨੂੰ ਆ ਕੇ 6 ਵਜੇ ਸ਼ੁਰੂ ਕੀਤੀ ਹੈ। ਹਨੇਰੇ ਦੇ ਵਿੱਚ ਮਸ਼ੀਨਾਂ ਲਿਆ ਕੇ ਉਰੇ ਕੰਮ ਸ਼ੁਰੂ ਕਰਿਆ। 5 ਵਜੇ ਤੇ ਉਰੇ ਅਮਲਾ ਇਕੱਠਾ ਹੋਇਆ। ਅਸੀਂ ਆ ਕੇ ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਕਿਹਾ ਆਰਡਰ ਦਿਖਾਓ, ਕਹਿੰਦੇ ਜੀ ਅਸੀਂ ਦੇਖਦੇ ਹਾਂ। ਕੁਝ ਕੁ ਮਕਾਨ ਜਿਹੜੇ ਬਿਲਕੁਲ ਬਰਮ ਤੱਕ ਸੀ, ਉਹਨਾਂ ਦੇ ਇਹਨਾਂ ਨੇ ਜ਼ਰੂਰ ਜਾਲੀਆਂ ਜਾਂ ਜੇ ਕੋਈ ਲਾਨ ਸੀਗਾ ਉਹ ਪੱਟੇ ਆ, ਜਦ ਕਿ ਗ੍ਰੀਨ ਬੈਲਟ ਤੇ ਕੋਈ ਮਨਾਹੀ ਨਹੀਂ ਹੈਗੀ ਕਿ ਤੁਸੀਂ ਗ੍ਰੀਨ ਬੈਲਟ ਮੇਨਟੇਨ ਨਹੀਂ ਕਰ ਸਕਦੇ। ਐਮਸੀ ਨੇ 5 ਫੁੱਟ ਫੁੱਟਪਾਥ ਦੇਣਾ ਹਰ ਘਰ ਦੇ ਅੱਗੇ ਜਾਂ ਉਹਦੇ ਸਾਈਡ ਤੇ, ਉਹ ਇੱਥੇ ਟਾਈਲਾਂ ਲੱਗੀਆਂ ਹੋਈਆਂ। ਜੇ ਕੋਈ ਅਜਿਹਾ ਇਤਰਾਜ਼ ਸੀ, ਜਦੋਂ ਕੰਮ ਕਰਾਇਆ ਗਿਆ ਉਦੋਂ ਕਿਉਂ ਨਹੀਂ ਨੋਟਿਸ ਸਰਵ ਕੀਤੇ ਗਏ? ਅੱਜ ਤੱਕ ਕਿਸੇ ਵੀ ਰੈਜ਼ੀਡੈਂਟ ਨੂੰ ਕੋਈ ਨੋਟਿਸ ਨਹੀਂ ਦਿੱਤਾ। ਜਿਹੜਾ ਇਹ ਪਬਲਿਕ ਨੋਟਿਸ ਦੀ ਗੱਲ ਕਰ ਰਹੇ, ਸਾਲ 2023 ਦੀ ਪਬਲੀਕੇਸ਼ਨ ਦੀ ਗੱਲ ਕਰ ਰਹੇ ਹਾਂ। ਅੱਜ ਆਪਾਂ 2025 ਮੁੱਕਣ ਤੇ ਖੜਾ, 2.5 ਸਾਲ ਬਾਅਦ ਇਹਨਾਂ ਨੂੰ ਦੀ ਨੀਂਦ ਖੁੱਲੀ ਆ। ਤੁਸੀਂ ਦੱਸੋ ਕਿਹੜੇ ਰੈਜ਼ੀਡੈਂਟ ਨੂੰ ਇੱਕ ਵੀ ਨੋਟਿਸ ਦਿੱਤਾ? ਕਿਹੜੇ ਇਖਤਿਆਰ ਦੇ ਤੁਸੀਂ ਆਏ ਅੱਜ ਲੈ ਕੇ ਉਰੇ ਆਏ ਹੋ? ਸਿਰਫ ਇੱਕ ਹਾਈ ਕੋਰਟ ਦੇ ਵਿੱਚ ਕੰਟੈਂਪਟ ਤੋਂ ਡਰਦੇ ਹੋਏ ਤੁਸੀਂ ਅੱਜ ਉਰੇ ਆ ਕੇ ਆਪਣਾ ਸਿਰਫ ਫਾਈਲਾਂ ਦੀ ਖਾਨਾ ਪੂਰਤੀ ਕਰਨ ਵਾਸਤੇ, ਦਿਖਾਉਣ ਵਾਸਤੇ ਆ ਕੇ ਖੜ ਗਏ।
ਤੇ ਹੁਣ ਇਹ ਕਾਰਵਾਈ ਕਰਨ ਉਹ ਬੰਦ ਕਰਤੀਆਂ ਨੇ?
ਦੇਖੋ, ਅਸੀਂ ਇਹਨਾਂ ਨੂੰ ਕਿਹਾ ਕਿ 5 ਫੁੱਟ ਤੁਹਾਡਾ ਬਰਮ ਦਾ ਬਣਦਾ, ਆਪਣਾ ਨਾਪ ਲਓ। ਜੇ ਕਿਸੇ ਦਾ 5 ਫੁੱਟ ਤੋਂ ਅੱਗੇ ਆ, ਤੁਸੀਂ ਉਹਨੂੰ ਡਿਸਮੈਂਟਲ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜੇ ਗੁੰਡਾਗਰਦੀ ਕਰੋਗੇ ਵੀ ਲਿਆ ਕੇ ਤੁਸੀਂ 40 ਬੰਦੇ ਲੇਬਰ ਦੇ ਲਿਆ ਕੇ 10 ਅਫਸਰ ਆ ਕੇ ਉਹ ਕਰੋਗੇ, ਤਾਂ ਅਸੀਂ ਇਹ ਕਾਨੂੰਨੀ ਲੜਾਈ ਲੜਾਂਗੇ। ਅਸੀਂ ਕਚਹਿਰੀਆਂ ਤੱਕ ਵੀ ਜਾਵਾਂਗੇ, ਇਹਨਾਂ ਨੂੰ ਬਾਈ ਨੇਮ ਪਾਰਟੀ ਬਣਾ ਕੇ ਕਚਹਿਰੀ 'ਚ ਵੀ ਖਿੱਚਾਂਗੇ ਜੀ।
ਇੱਕ 2020 ਦੇ ਵਿੱਚ ਆਨਰੇਬਲ ਹਾਈ ਕੋਰਟ ਦੀ ਜੱਜਮੈਂਟ ਸੀ ਕਿ ਮੋਹਾਲੀ ਦੇ ਜਿੰਨੀਆਂ ਵੀ ਇਨਕਰੋਚਮੈਂਟ ਸੀ ਨਾ ਪਬਲਿਕ ਸਪੇਸਿਸ ਦੇ ਵਿੱਚ, ਰੋਡ ਬਰਮਸ ਤੇ ਜਾਂ ਕਿਤੇ ਵੀ ਹੋਰ, ਉਹ ਸਾਰੀਆਂ ਹਟਾਈਆਂ ਜਾਣ। ਉਹਦੇ ਤੇ 2 ਸਾਲ, ਆਈਲ ਬੀ ਓਨੈਸਟ ਕਿ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਜਾਂ ਗਮਾਡਾ ਵੱਲੋਂ ਕੋਈ ਜ਼ਿਆਦਾ ਵਧੀਆ ਕਾਰਵਾਈ ਨਹੀਂ ਕੀਤੀ ਗਈ ਤੇ then ਲੋਕ ਕੰਟੈਂਪਟ ਦੇ ਵਿੱਚ ਚਲੇ ਗਏ। ਸੋ ਆਨਰੇਬਲ ਕੋਰਟ ਨੇ ਕੰਟੈਂਪਟ ਦੇ ਵਿੱਚ ਸਾਨੂੰ ਆਰਡਰ ਪਾਸ ਕੀਤਾ ਸੀ ਕਿ ਤੁਸੀਂ ਇਮੀਡੀਏਟਲੀ ਇੱਥੇ ਕਾਰਵਾਈ ਸ਼ੁਰੂ ਕਰੋ ਔਰ ਇਹ ਕਬਜ਼ੇ ਸਾਰੇ ਹਟਾਓ।
ਤੇ ਉਹਦੇ ਚੱਕਰ ਦੇ ਵਿੱਚ ਇਨਫੈਕਟ ਕਰਨੀ ਤਾਂ ਸਾਨੂੰ ਲਾਸਟ ਵੀਕ ਚਾਹੀਦੀ ਸੀ, ਪਰ ਕਿਉਂਕਿ ਸਮਾਗਮ ਚੱਲਦੇ ਪਏ ਸੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ, ਸੋ ਉਹਦੇ ਚੱਕਰ ਦੇ ਵਿੱਚ ਕਾਰਵਾਈ ਸ਼ੁਰੂ ਨਹੀਂ ਹੋ ਪਾਈ। ਕੱਲ ਅਸੀਂ ਕਾਰਵਾਈ ਸ਼ੁਰੂ ਕੀਤੀ ਹੈ। ਅੱਜ ਇਨਫੈਕਟ ਆਨਰੇਬਲ ਕੋਰਟ ਦੇ ਵਿੱਚ ਡੇਟ ਵੀ ਸੀ ਤੇ ਆਨਰੇਬਲ ਕੋਰਟ ਦੇ ਇਹੀ ਆਰਡਰ ਨੇ ਕਿ 2 ਹਫ਼ਤਿਆਂ 'ਚ ਸਾਨੂੰ ਜਿਹੜੀ ਹੈ ਇਹ ਐਨਕਰੋਚਮੈਂਟ ਡਰਾਈਵ ਕੰਟੀਨਿਊ ਕਰਕੇ ਤੇ ਜਿੰਨੇ ਕਬਜ਼ੇ ਨੇ ਹਟਾ ਕੇ ਤੇ ਦੱਸੋ।
ਹਾਈ ਆਫੀਸ਼ੀਅਲਸ ਨੇ ਮੋਹਾਲੀ ਦੇ ਵਿੱਚ, I don't want to name, ਉਹਨਾਂ ਨੇ ਕਈ ਵੱਡੇ ਕਬਜ਼ੇ ਕੀਤੇ ਨੇ, ਜਿੱਦਾਂ ਤੁਸੀਂ ਵੀ ਦੱਸਿਆ ਵੀ ਲੋਕਾਂ ਨੇ ਕਈ ਉੱਚੇ ਉੱਚੇ ਕਬਜ਼ੇ ਕੀਤੇ ਨੇ। Will they be removed also?
ਨਹੀਂ, ਜਦੋਂ ਅਸੀਂ ਆਨਰੇਬਲ ਕੋਰਟ ਦਾ ਆਰਡਰ ਹੈ ਜੀ, ਕੋਰਟ ਦੇ ਹੁਕਮਾਂ ਦੇ ਸਾਹਮਣੇ ਕੋਈ ਉੱਚਾ ਜਾਂ ਨੀਵਾਂ ਨਹੀਂ ਹੁੰਦਾ ਗਾ ਜੀ। ਕੋਈ ਅਫੀਸ਼ੀਅਲ ਹੋਵੇ ਜਾਂ ਕੋਈ ਪੋਲੀਟੀਸ਼ੀਅਨ ਹੋਵੇ, ਜਿਹੜਾ ਵੀ ਹੋਏਗਾ ਜੋ ਜੇਸੀਬੀ ਦੇ ਅੱਗੇ ਆਏਗਾ ਔਰ ਇਲੀਗਲ ਹੋਏਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਚੱਕਿਆ ਜਾਏ। ਬਾਕੀ ਜੇ ਨਾ ਹੋਏਗਾ, ਆਨਰੇਬਲ ਕੋਰਟ ਨੂੰ ਕਵਾਂਗੇ ਜੀ ਕਿ ਜੇ ਤੁਸੀਂ ਸਾਨੂੰ ਹੁਕਮ ਦਿੱਤਾ ਤੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।